ਜੋ ਜਤਨ ਚਾਹਵਾਏ ਕੁਝ ਕੁ ਵਿਦੇਸ਼ ਮੈਂ ਸਿਮਰਨਜੀਤ ਸਿੰਘ ਮਾਨ ਆਪਣੇ ਪਿੰਡ ਕਿਲਾ ਸਦਾ ਖਾਨਮ ਸਿੰਘ ਤੋਂ ਫਟਕਟ ਸਾਹ ਤੋਂ ਤੁਹਾਡੇ ਸਾਰੇ ਨਾਲ ਖਾਸ ਗੱਲ ਕਰਨਾ ਚਾਹੁੰਦਾ ਅੱਜ ਦੇ ਅਖਬਾਰਾਂ ਦੇ ਵਿੱਚ ਪੰਜਾਬ ਦੇ ਡਾਇਰੈਕਟਰ ਜਨਰਲ ਨੇ ਕਿਹਾ ਚ 324 ਪੁਲਿਸ ਮੁਕਾਬਲੇ ਹੋ ਗਏ ਹੈ ਤੇ ਮੈਂ ਪੁੱਛਣਾ ਚਾਹੁੰਦਾ ਹੈ ਕਿ ਕਾਨੂੰਨ ਦੇ ਰਾਹੀਂ ਇਹ ਮੁਕਾਬਲੇ ਹੋ ਸਕਦੇ ਆ ਜੇ ਮੁਕਾਬਲੇ ਹੋਏ ਹੈ ਫਿਰ ਸੁਪਰੀਮ ਕੋਰਟ ਤੇ ਹਾਈ ਕੋਰਟ ਨੇ ਆਪਣੀ ਸੇਸ਼ਨ ਜੱਜਾਂ ਤੋਂ ਇਹ ਦੀ ਰਿਕਵਰੀ ਕਰਾਈ ਹੈਗੀ ਸੁਪਰ ਤੇ ਸੰਵਧਾਨ ਕਹਿੰਦਾ ਹੈ ਕਿ ਨੋ ਬੋਡੀਜ਼ ਲਾਈਫ ਕੈਨ ਬੀ ਟੇਕਨ ਅਵੇ ਵਾਊਟ ਦ ਪ੍ਰੋਸੀਜਰ ਲੇ ਡਾਊਨ ਬਾਈ ਲਾ ਜੇ ਕਿਸੇ ਦੀ ਜ਼ਿੰਦਗੀ ਖਰੂਨ ਤੋਂ ਬਗੈਰ ਨਹੀਂ ਲਈ ਜਾ ਸਕਦੀ ਤੇ ਫਿਰ ਪੁਲਿਸ ਨੇ 324 ਕਾਉਂਟਰ ਅੰਬਿ ਵਿੱਚ ਕਿੰਨੇ ਬੰਦੇ ਮਾਰੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਿੱਖ ਘਟ ਗਿਣਤੀ ਦੇ ਵਿੱਚ ਹੈਗੀ ਹੈ ਤੇ ਮੈਂ ਜਾਣਨਾ ਚਾਹੁੰਦਾ ਕਿ ਇਹ 324 ਜਿਹੜੇ ਇਨਕਾਊਂਟਰ ਹੋਏ ਐ ਇਹਨਾਂ ਦੇ ਵਿੱਚ ਸਿੱਖ ਕਿੰਨੇ ਮਾਰੇ ਗਏ ਐ ਜੋ ਕਰਕੇ ਅਸੀਂ ਘਟ ਗਿਣਤੀ 'ਚ ਐ ਸਾਨੂੰ ਹੋਰ ਘਟ ਗਿਣਤੀ ਦੇ ਵਿੱਚ ਕਰੀ ਜਾ ਰਹੀ ਐ ਸਰਕਾਰ ਹਕੂਮਤ ਇੱਕ ਤਖਵੰਦ ਸਿੰਘ ਮਾਨ ਦੀ ਤੇ ਇੱਕ ਨਰਿੰਦਰ ਮੋਦੀ ਦੀ ਜਿਸ ਨੇ ਕੈਂਡੀਡੇਟਾਂ ਦੇ ਵਿੱਚ ਵੀ ਤਿੰਨ ਸਿੱਖ ਮਰਵਾ ਦਿੱਤੇ ਹੈ ਆਪਣੀ ਰੌ ਏਜੰਸੀ ਕੋ ਇੱਕ ਯੂਕੇ ਚ ਮਗਵਾਤਾ ਦੋ ਪਾਕਿਸਤਾਨ ਦੇ ਵਿੱਚ ਮਗਵਾਤੇ ਹੈ ਤੇ ਅਮਰੀਕਾ ਦੇ ਵਿੱਚ ਪੰਨੂ ਦੇ ਉੱਤੇ ਮਾਰਨ ਦੀ ਸਲਾਹ ਸੀ ਪਰ ਅਮਰੀਕਾ ਦੀ ਇੰਟੈਲੀਜੈਂਸ ਏਜੰਸੀ ਨੂੰ ਪਹਿਲਾਂ ਪਤਾ ਲੱਗ ਗਿਆ ਤੇ ਪੰਨੂ ਦੀ ਜਾਨ ਬਚ ਗਈ ਸੋ ਸੁਪਰੀਮ ਕੋਰਟ ਵਿੱਚ ਹਰ ਤੱਕ ਕੋਈ ਸਿੱਖ ਜੱਜ ਤਾਇਨਾਤ ਨਹੀਂ ਹੈਗਾ ਤੇ ਜਿਹੜੇ ਇਹ ਝੂਠੇ ਮੁਕਾਬਲੇ ਹੋ ਰਹੇ ਆ ਅੱਜ ਵੀ ਅਸੀਂ ਪੜਿਆ ਕਿ ਖੋਰ ਮੁਕਾਬਲਾ ਫਜ਼ਲਕਾਤ ਦੇ ਵਿੱਚ ਹੋ ਗਿਆ ਉਹਦੇ ਵਿੱਚ ਮੈਂ ਕਿਹਾ ਕਿ ਸਾਡੇ ਜਿਹੜੇ ਫਰੋਸਪੁਰ ਦੇ ਜੱਜਦਾਰ ਸਾਹਿਬ ਭੁੱਲਰ ਸਾਹਿਬ ਹੈ ਉਹ ਡੀਸੀ ਤੇ ਐਸਐਸਪੀ ਨੂੰ ਮਿਲਣਗੇ ਤੇ ਪੁੱਛਣਗੇ ਕਿ ਇਹ ਮੁਕਾਬਲਾ ਕਿਵੇਂ ਕੀਤਾ ਗਿਆ ਤੇ ਕਿਸ ਹਾਲਤ ਦੇ ਵਿੱਚ ਤੁਸੀਂ ਇਸ ਸਿੱਖ ਨੂੰ ਮਾਰਿਆ ਹੈਗਾ ਸੋ ਇਹ ਡਿਊਟੀ ਐ ਸਿਪੀਸੀ ਦੀ ਹੈ ਅਕਾਲ ਤਖਤ ਸਾਹਿਬ ਦੇ ਜੱਜਦਾਰ ਦੀ ਹੈ ਫਿਰ ਜਿਹੜੀਆਂ ਹੋਰ ਸਿੱਖ ਸੰਸਥਾ ਮਹਿਕੀਆਂ ਸੰਤ ਮਹਾਤਮਾ ਵੀ ਹੈਗੀ ਹੈ ਤਕਸਾਲ ਵੀ ਆਪਣਾ ਅੰਗੂਠਾ ਮੂੰਹ ਛਾ ਕੇ ਬੈਠੀ ਹੋਈ ਹੈ ਫਿਰ ਚੀਫ ਖਾਲਸਾ ਦਵਾਨ ਇਹ ਸਾਰੀਆਂ ਸੰਸਥਾ ਚੁੱਪ ਕਰਕੇ ਕਿਉਂ ਬੈਠੀਆਂ ਦਾਦਾ ਜੀਰੇ ਤੇ ਫੇਰ ਜਿਹੜੀਆਂ ਪਾਰਟੀਆਂ ਸਿਆਸਤ ਵਿੱਚ ਹੈਗੀਆਂ ਉਹ ਦੋ ਚੀਜ਼ਾਂ ਕਿਉਂ ਨਹੀਂ ਕਹਿੰਦੀਆਂ ਕਿ ਸਾਡੇ 14 ਸਾਲ ਤੋਂ ਇਲੈਕਸ਼ਨ ਐਸਟੀਪੀਸੀ ਦੇ ਮਾਰੇ ਹੋਏ ਐ ਤੇ ਉਹ ਕਿਉਂ ਨਹੀਂ ਹੋ ਰਹੇ ਤੇ ਜਿਹੜਾ ਕੈਨੇਡਾ ਤੇ ਅਮਰੀਕਾ ਤੇ ਇੰਗਲੈਂਡ ਦੇ ਵਿੱਚ ਤੇ ਪਾਕਿਸਤਾਨ ਦੇ ਵਿੱਚ ਤੇ ਇਥੇ ਹਿਸਾਰ ਪੰਜਾਬ ਦੇ ਵਿੱਚ ਸਿੱਖਾਂ ਨੂੰ ਝੂਠੇ ਮੁਕਾਬਲੇ ਦੇ ਵਿੱਚ ਮਾਰਿਆ ਗਿਆ ਹੈ ਏ ਜੀ ਗੰਨ ਫਿਊਨੀਟਰ ਦੇ ਸੁਖਬੀਰ ਸਿੰਘ ਜੀ ਕਹਿੰਦੇ ਆ ਅਸੀਂ ਬਹੁਤ ਵੱਡੀ 파ਟੀ ਆ ਉਹ ਲੈਕਚਰ ਦਿੰਦੇ ਆ ਨਾਲ ਕਲ ਤੱਕ ਸਾਬ ਦੇ ਜਤਕਰ ਬਕੀ ਹੁੰਦੇ ਆ ਪਰ ਜਿਹੜੇ ਐਸਟੀਪੀਸੀ ਦੀ ਸਾਡੀ ਜ਼ਮੂਰੀਅਤ ਖਤਮ ਕਰਤੀ ਹੈ ਸਿੱਖ ਕੌਮ ਦੀ ਹਿੰਦੂਤਵਾ ਨੇ ਉਹਦੇ ਬਾਰੇ ਤੱਕ ਕਦੇ ਉਹਨਾਂ ਨੇ ਬਿਆਨ ਨਹੀਂ ਦਿੱਤਾ ਨਾ ਜਿਹੜੇ ਸਿੱਖ ਕੈਨੇਡਾ ਯੂ ਐਸ اے ਦੇ ਵਿੱਚ ਇੰਗਲੈਂਡ ਪਾਕਿਸਤਾਨ ਅਰੇ ਅਨੇਕਿਤ ਪੰਜਾਬ ਦੇ ਵਿੱਚ ਮੋਦੀ ਦੀ ਹਕੂਮਤ ਮਰਵਾ ਲਈ ਹੈ ਝੂਠੇ ਮੁਕਾਬਲੇਾਂ 'ਚ ਤੇ ਨਾਲੇ ਉਹ ਸਾਰੇ ਲੀਗ ਨੇ ਸਿੱਖਾਂ ਦੇ ਉਹਨਾਂ ਦੇ ਜਵਾਬ ਚਲਦੀ ਕੌਣ ਮੰਗੂਗਾ ਸ਼੍ਰੋਮ ਨਹੀਂ ਕਲੀ ਦਲ ਤਾਂ ਅੰਬਰਸਰ ਆਪਣਾ ਫਰਜ਼ ਕਰ ਰਹੀ ਹੈ ਪਰ ਜਦੋਂ ਐਕਸ਼ਨ ਆਉਂਦੇ ਆ ਤਾਂ ਸਿੱਖ ਝਾੜੂ ਉਹ ਟਾ ਟਾ ਦੇਂਦੇ ਆਂ ਝਾੜੂ ਆਮ ਪਾਰਟੀ ਦਾ ਨਿਸ਼ਾਨ ਹੈ ਤੇ ਆ ਦੇਖੋ ਮੈਂ ਫਿਰਨ ਪਾ ਰਹੇ ਹਾਂ ਕਿ ਜੇ ਝਾੜੂ ਉਹਨਾਂ ਦਾ ਨਿਸ਼ਾਨ ਹੈ ਝਾੜੂ ਤਾਂ ਇਸਤੇਮਾਲ ਹੀ ਨਹੀਂ ਕਰਦੇ ਹੈਗੇ ਆ ਗੰਧ ਦੇ ਨਾਲ ਭਰਿਆ ਪਿਆ ਸਾਡਾ ਪੰਜਾਬ ਆ ਦੇਖ ਲੋ ਵੀਡੀਓ ਸੋ ਮੈਂ ਆਸ ਕਰਦਾ ਹੈ ਕਿ ਤੁਸੀਂ ਸਾਰੇ ਜੋਰ ਪਾਓਗੇ ਤਹਲ ਤੱਕ ਸਾਹਮਣੇ ਰੱਖੇ ਕਿ ਐਸਟੀਟੀਸੀ ਕੇ ਕਿ ਆਪਣਾ ਕੰਮ ਕਰਨ ਤੇ ਸੁਖੀਸ਼ਟ ਵੀ ਆਪਣਾ ਕੰਮ ਕਰਨ ਤੇ ਸਾਨੂੰ ਦੱਸਣ ਕਿ ਉਹ ਕਿਉਂ ਨਹੀਂ ਬੋਲਦੇ ਇਹ ਮਸਲੇ ਦੇ ਉੱਤੇ ਜੀ ਜ ਨਾਲ ਸੈਂਟਰ ਦੀ ਸਰਕਾਰ ਔਖੀ ਹੋ ਸਕਦੀ ਹੈ ਪਰਤੀ ਔਖੀ ਘੜੀ ਦੇਖਣ ਨੂੰ ਸਿਰਫ ਅਸੀਂ ਸ਼੍ਰੋਮਣੀ ਕਾਲੀ ਦਾ ਨੰਬਰ ਚਾਹੇ ਤੁਸੀਂ ਨਹੀਂ ਔਖੀ ਘੜੀ ਦੇ ਵਿੱਚ ਪੈ ਸਕਦੇ ਸੋ ਇਹ ਸਾਰੀਆਂ ਚੀਜ਼ਾਂ ਹੈ ਤੁਸੀਂ ਇਹਨਾਂ ਦੀ ਜਰਨ ਪੁੱਛੋ ਮੈਂ ਆਸ ਕਰਦਾ ਕਿ ਖਾਲਸੇ ਦੀ ਫਤਿਹ ਹੋਊਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ